ਸੀਐਮ ਸਾਹਿਬ ਸਾਡੀ ਰੇਤ ਚੁੱਕ ਕੇ ਲੈ ਜਾਓ ਤੇ ਸਾਡਾ ਜੋ ਬਣਦਾ ਰੇਤ ਦਾ ਸਾਨੂੰ ਦੇ ਦਿਓ।
ਸਾਡੀ ਜੋ ਗੋਭੀ ਦੀ ਵਟਕ ਆ ਨਾ, ਉਹ ਦੇ ਜਾਣ ਤੇ ਰੇਤਾ ਸਾਰਾ ਹੀ ਲੈ ਜਾਣਾ, ਸਪੈਦੇ ਵੀ ਲੈ ਜਾਣ, ਬੜੀ ਲੱਕੜ ਆ ਤੇ ਸਾਰੀ ਲੈ ਜਾਣ।
ਦੋ ਲੱਖ ਬਹੱਤਰ ਹਜ਼ਾਰ ਉਦੋਂ ਦਿੱਤਾ ਇਹਨਾਂ। ਦਸਤਾਰ ਜਿਹੜੀ ਹਰ ਇੱਕ ਨੂੰ ਚੁੱਭਦੀ ਆ, ਸੈਂਟਰ ਤੱਕ ਚੁੱਭਦੀ ਆ। ਜਿੱਥੇ ਦਸਤਾਰ ਦਿਖਦੀ ਆ, ਉੱਥੇ ਹਿਫਾਜ਼ਤ ਜਿਹੜੀ ਆ ਘਟਾ ਦਿੰਦੇ ਨੇ, ਪਾਣੀ ਛੱਡ ਦਿੰਦੇ ਨੇ ਜ਼ਿਆਦਾ। ਇਹ ਦਸਤਾਰ ਜਿਹੜੀ ਮਿਟੇ, ਪਰ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਹੈ, ਮਿਟਣ ਵਾਲੀ।
ਸਾਰੀ ਜੀ ਜੀਐਸਬੀ ਮੰਗਾਈ ਜੇਸੀਬੀ, ਤੇ ਜੀਸੀਬੀ ਨੇ ਆਉਂਦਿਆਂ ਹੀ ਚਾਰ ਟਰਾਲੀਆਂ ਭਰੀਆਂ ਤੇ ਉਹ ਆਂਦੇ ਮੇਰਾ ਡੀਜ਼ਲ ਖਤਮ ਹੋ ਗਿਆ।
ਆ ਉਹਦੇ ਸਾਡੇ ਕੋਲ ਡੀਜ਼ਲ ਹੀ ਹੈ ਨਹੀਂ,
ਡੀਜ਼ਲ ਖਤਮ ਹੋ ਗਿਆ,
ਆਂਦੇ ਪਿੰਡੋਂ ਜਾ ਕੇ ਡੀਜ਼ਲ ਲਿਆਉਣਾ,
ਇਹਨਾਂ ਨੇ ਡੀਜ਼ਲ ਨਹੀਂ ਦਿੱਤਾ, ਡੀਜ਼ਲ ਤੱਕ ਨਹੀਂ ਇਹਨਾਂ ਨੇ ਦਿੱਤਾ।
ਡੀਜ਼ਲ ਖਤਮ ਹੋ ਗਿਆ। ਦੋ ਸੌ ਬੰਦਾ ਬੰਨ ਤੇ ਗਿਆ, ਇਹਨਾਂ ਕੋ ਥੈਲੇ ਮੁੱਕ ਗਏ, ਮਿੱਟੀ ਢੇਰ
ਡੀਜ਼ਲ ਖਤਮ।
ਅੱਛਾ, ਮਤਲਬ ਕਿ ਕੁੱਲ ਮਿਲ ਕੇ ਪ੍ਰਬੰਧ ਨਹੀਂ ਸੀ।
ਲੱਗੇ ਸੀ, ਪ੍ਰਬੰਧ ਨਹੀਂ ਸੀ।
ਤੁਹਾਡੇ ਕਹਿਣ ਦਾ ਮਤਲਬ ਜਾਣ ਕੇ ਮਾਰਿਆ ਗਿਆ ਤੁਹਾਨੂੰ।
ਇਹ ਜਾਣ ਬੁੱਝ ਕੇ ਮਾਰਿਆ, ਜਾਣ ਬੁੱਝ ਕੇ ਮਾਰਿਆ ਗਿਆ ਸਾਨੂੰ।
ਜਾਣ ਕੇ ਮਾਰਿਆ, ਜਾਣ ਬੁੱਝ ਕੇ ਮਾਰਿਆ।
ਹਾਂਜੀ,
ਰੇਤਾ ਰੁੱਤਾ ਤਾਂ ਫਿਰ ਵੇਚੋਗੇ ਕਿ ਨਹੀਂ?
ਰੇਤਾ ਵੇਚਣ ਕੀ, ਅਸੀਂ ਤਾਂ ਹੱਥ ਜੋੜ ਕੇ ਆਨੇ, ਸਾਡੀ ਕਣਕ ਬੀਜੀ ਜਾਏ ਤੇ ਬਹੁਤ ਆ।
ਉਹ ਭਗਵੰਤ ਮਾਨ ਤਾਂ ਕਹਿੰਦਾ ਰੇਤਾ ਵੇਚ ਲਓ।
ਨਹੀਂ ਜੀ, ਰੇਤਾ ਵੇਚਣ ਵਾਲੀ ਨਹੀਂ,
ਰੇਤਾ ਇਹ ਵੇਚਣ ਵਾਲੀ ਨਹੀਂ ਆ ਜੀ,
ਹੂੰ।
ਮਿੱਟੀ ਆ।
ਇਹ ਪਣਾ ਮਿੱਟੀ ਰਲੀ ਆ ਗਈ, ਇਹ ਰੇਤਾ ਵਿਕਣ ਵਾਲੀ ਨਹੀਂ ਆ।
ਅੱਛਾ
ਇਹ ਤੁਹਾਨੂੰ ਇਹੋ ਹੀ ਆ ਵੀ
ਅਸੀਂ ਸੀਐਮ ਸਾਹਿਬ ਨੂੰ ਬੇਨਤੀ ਇਹੋ ਕਰਨੇ ਆ ਸੀਐਮ ਸਾਹਿਬ ਨੂੰ ਵੀ ਸੀਐਮ ਸਾਹਿਬ ਸਾਡੀ ਰੇਤ ਚੁੱਕ ਕੇ ਲੈ ਜਾਓ ਤੇ ਸਾਡਾ ਜੋ ਬਣਦਾ ਰੇਤ ਦਾ ਸਾਨੂੰ ਦੇ ਜਾਓ।
ਤੇ ਸਾਡਾ ਗੋਭੀ ਨੂੰ ਵੀ ਮੁੱਖ ਰੱਖਿਆ ਜਾਏ ਫਸਲ ਨੂੰ।
ਅੱਛਾ, ਤੁਸੀਂ ਕਹਿੰਦੇ ਵੀ ਰੇਤ ਆਪੇ ਚੱਕ ਕੇ ਲੈ ਜਾਣ, ਪਰ ਸਾਡਾ ਬਣਦਾ ਹੱਕ ਦੇ ਦੇਣ।
ਰੇਤ ਲੈ ਜਾਓ ਤੇ ਸਾਡੇ ਬਣਦਾ ਹੱਕ ਦੇ ਜਾਣ।
ਸਾਡੀ ਗੋਭੀ ਦਾ ਜਿਹੜੀ ਆਮਦਨ ਆ ਨਾ ਉਹ ਦੇ ਦੇਣ।
ਸਾਡਾ ਹੱਕ ਬਣਦਾ ਦੇ।
ਹੈ।
ਸਾਡੀ ਜੋ ਗੋਭੀ ਦੀ ਵਟਕ ਆ ਨਾ, ਉਹ ਦੇ ਜਾਣ ਤੇ ਰੇਤਾ ਸਾਰਾ ਹੀ ਲੈ ਜਾਣਾ,
ਹੂੰ।
ਦੋ ਲੱਖ ਬਹੱਤਰ ਹਜ਼ਾਰ ਉਦੋਂ ਦਿੱਤਾ ਇਹਨਾਂ।
ਸਪੈਦੇ ਵੀ ਲੈ ਜਾਣ, ਬੜੀ ਲੱਕੜ ਆ ਤੇ ਸਾਰੀ ਲੈ ਜਾਣ।
ਥੋੜੀ ਤੋਂ ਵੇਲੇ ਦੋ ਲੱਖ ਬਹੱਤਰ ਹਜ਼ਾਰ ਦਿੱਤਾ।
ਆ ਜਿਹੜੀ ਪੱਟ ਪੱਟ ਸੱਟੀ ਹੈ।
ਇਹਨੂੰ ਤਾਂ ਅੱਗੇ ਵੀ ਸਾਨੂੰ ਉਹਨਾਂ
ਠੀਕ ਹੈ ਜੀ। ਤੇ ਇੱਕੋ ਬੰਨ ਬਣ ਜਾਣ।
ਉਹ ਬੰਨ ਬਣ ਜਾਣ, ਬੰਨ ਤੇ ਬੰਨਣਾ ਹੀ ਆ, ਚਲੋ ਉਹ ਤੇ ਬਾਰਡਰ ਲੈਣੇ ਆ,
ਅੱਛਾ।
ਬੰਨ ਤੇ ਸੈਂਟਰ ਨੇ ਵੱਜਣਾ ਵੱਜਣਾ,
ਬਾਰਡਰ ਲੈਣੇ ਉਹ ਇਹਨਾਂ ਨੂੰ ਬੰਨਣਾ ਹੀ ਪੈਣਾ, ਨਹੀਂ ਤੇ ਉਹ ਖੁੱਲਾ ਰਹਿਣਾ ਫਿਰ ਹੋਰ, ਕਿਉਂਕਿ ਉੱਥੋਂ ਤਾਰ ਹੁਣ ਥੱਲੇ ਹੋ ਗਈ ਆ ਤੇ ਉਹ ਖੁੱਲਾ ਹੀ ਆ ਇਸ ਵੇਲੇ।
ਹੂੰ
ਇੱਥੇ ਵੇਖ ਲਓ, ਕੋਈ ਬੀਐਸਐਫ ਦਾ ਨਾਕਾ ਵੀ ਨੀ ਗਾ ਲਾਗੇ। ਅੱਗੋਂ ਪਿੱਛੋਂ ਸਾਨੂੰ ਕਹਿੰਦੇ ਆ ਵੀ ਤੁਸੀਂ ਤੇ ਨਹੀਂ ਚੜ੍ਹਨ ਦੇਣਾ, ਤੇ ਆਹ ਖੁੱਲ ਮੈਦਾਨ ਹੀ ਪਿਆ ਹੁਣ। ਜਦੋਂ ਪਾਣੀ ਦੇ ਵਿੱਚ ਅਸੀਂ ਆਏ ਆ, ਤੁਸੀਂ ਤੇ ਵੀ ਮਿੱਟੀ ਪਾ ਲਈਏ ਜਿੱਥੋਂ ਵਗਦਾ, ਤੇ ਬੀਐਸਐਫ ਉੱਤੇ ਨਹੀਂ ਸਾਨੂੰ ਪੈਰ ਰੱਖਣ
ਹੂੰ
ਨਹੀਂ ਪੈਰ ਰੱਖਣ ਦਿੰਦੇ।
ਦਿੰਦੀ, ਤੇ ਇਸ ਵੇਲੇ ਖੁੱਲ ਮੈਦਾਨ ਪਿਆ ਸਾਰਾ ਪਾਕਿਸਤਾਨ ਨੂੰ ਭਾਈ ਤੋਂ ਸਿੱਧੇ ਹੀ ਚੱਲ ਜਾਓ।
ਅਸੀਂ ਰਾਤ ਡੇਢ ਦੋ ਵਜੇ ਛੱਡ ਕੇ ਗਏ।
ਕੀ ਇਹਦਾ ਮਤਲਬ ਕੀ ਸਮਝਿਆ ਜਾਵੇ?
ਮਤਲਬ ਇਹ ਸਮਝਿਆ ਜਾਵੇ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਪਾਣੀ ਨਾਲ ਇਹਨਾਂ ਦਾ ਨੁਕਸਾਨ ਹੋਣਾ ਤੇ ਇਹ ਹੋਣਾ ਚਾਹੀਦਾ,
ਮਾਰਨਾ ਚਾਹੁੰਦੇ ਹੋ?
ਮਾਰਨਾ ਚਾਹੁੰਦੇ ਬਿਲਕੁਲ ਮਾਰਨਾ।
ਮਾਰਨਾ ਚਾਹੁੰਦੇ।
ਸਾਡੀ ਦਸਤਾਰ ਜਿਹੜੀ ਹੈ ਨਾ, ਦਸਤਾਰ ਜਿਹੜੀ ਹਰ ਇੱਕ ਨੂੰ ਚੁੱਭਦੀ ਆ, ਸੈਂਟਰ ਤੱਕ ਚੁੱਭਦੀ ਆ।
ਚੁੱਭਦੀ ਆ।
ਜਿੱਥੇ ਦਸਤਾਰ ਦਿਖਦੀ ਆ, ਉੱਥੇ ਹਿਫਾਜ਼ਤ ਜਿਹੜੀ ਆ ਘਟਾ ਦਿੰਦੇ ਨੇ, ਪਾਣੀ ਛੱਡ ਦਿੰਦੇ ਨੇ ਜ਼ਿਆਦਾ। ਇਹ ਦਸਤਾਰ ਜਿਹੜੀ ਮਿਟੇ, ਪਰ ਇਹ ਦਸਤਾਰ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਹੈ, ਮਿਟਣ ਵਾਲੀ ਨਹੀਂ, ਚੜ੍ਹਦੀ ਕਲਾ 'ਚ ਹੀ ਰਹੇਗੀ।
ਚੜ੍ਹਦੀ ਕਲਾ ਹੈ।
ਸਾਨੂੰ ਸਭ ਤੋਂ ਵੱਧ ਮਾਰਿਆ ਜਿਹੜਾ ਜੀਐਮ ਹੈ ਨਾ, ਕਰਤਾਰਪੁਰ ਸਾਹਿਬ ਵਾਲਾ ਟਰਮੀਨਲ ਦਾ ਜੀਐਮ ਹੈ, ਉਹਨੇ ਸਾਨੂੰ ਉੱਥੇ ਮਿੱਟੀ ਨਹੀਂ ਰੱਖਣ ਦਿੱਤੀ। ਪਹਿਲੇ ਚਾਰ ਦਿਨ ਪਹਿਲਾਂ ਹੀ ਉਹਨੂੰ ਅਗਾਹ ਕਰਤਾ ਸੀਗਾ ਕਿ ਇੱਥੇ ਉਹ ਪਾਣੀ ਆਉਣਾ ਵਾ, ਇੱਥੇ ਸਾਨੂੰ ਮਿੱਟੀ ਪਾ ਲੈਣ ਦਿਓ। ਪਰ ਉਹਦਾ ਜਵਾਬ ਸੀਗਾ ਕਿ ਦੋ ਹਜ਼ਾਰ ਬੋਰੀ ਆਪਾਂ ਭਰ ਕੇ ਰੱਖੀ ਹੋਈ ਹੈ ਮਿੱਟੀ ਦੀ, ਦੋ ਹਜ਼ਾਰ ਐਕਸਟਰਾ ਸਾਡੇ ਕੋਲ ਆ, ਅਸੀਂ ਮੌਕੇ ਦੇ ਉੱਤੇ ਅਸੀਂ ਉਹਨੂੰ ਡਾਹ ਕੇ ਤੇ ਅਸੀਂ ਪਾ ਲੈਣੀ ਆ। ਪਰ ਸਾਨੂੰ ਜਿੱਦਣ ਪਾਣੀ ਆਇਆ ਵਾ, ਉਦਣ ਇਹਨੇ ਸ਼ਾਮ ਨੂੰ ਪੰਜ ਵਜੇ ਫੋਨ ਕੀਤਾ ਕਿ ਆ ਕੇ ਤੇ ਮਿੱਟੀ ਰੱਖ ਲਓ। ਉਦੋਂ ਸਾਡੇ ਕੋਲ ਕੋਈ ਸਾਧਨ ਹੀ ਨਹੀਂ ਸੀਗਾ। ਅਸੀਂ ਚਲੋ ਆਪਣੇ ਵੱਲੋਂ ਚਾਰਾ ਕੀਤਾ, ਅਸੀਂ ਚਾਰਾ ਕੀਤਾ ਆਪਣੇ ਵੱਲੋਂ ਆ ਕੇ ਸਾਰਾ, ਅਸੀਂ ਫੇਰ ਵੀ ਸਾਨੂੰ ਫੇਰ ਸਾਨੂੰ ਬੀਐਸਐਫ ਨੇ ਰੋਕਤਾ ਕਿ ਆਪਾਂ ਲੰਘਣਾ ਵਾ ਇੱਥੋਂ ਦੀ, ਅਸੀਂ ਮਿੱਟੀ ਨਹੀਂ।
ਉਹ ਤਾਂ ਮਰਦੇ ਦੇ ਮੂੰਹ ਚ ਘਿਓ ਪਾਉਣ ਵਾਲੀ ਗੱਲ ਆ। ਹੂੰ।
ਸਾਨੂੰ ਇਹਦਾ ਤਿੰਨ ਤਿੰਨ ਫੁੱਟ ਆਪਾਂ ਮਿੱਟੀ ਪਾਈ ਆ ਉੱਥੇ, ਪਰ ਉਹਨਾਂ ਨੇ ਰੋਕ ਦਿੱਤਾ ਵੀ ਜਾਓ, ਆਪਾਂ ਦੇਖ ਲਾਂਗੇ। ਫੇਰ ਰਾਤ ਨੂੰ ਉਹਨਾਂ ਸਾਢੇ ਨੌ ਵਜੇ ਸਾਨੂੰ ਫੇਰ ਫੋਨ ਕੀਤਾ। ਉਸ ਟਾਈਮ ਕੋਈ ਚਾਰਾ ਹੀ ਨਹੀਂ ਸਾਡੇ ਕੋਲ। ਬੰਦਾ
ਇੱਕ ਇਹਨਾਂ ਸਰਕਾਰੀ ਜੀ ਜੀਐਸਬੀ ਮੰਗਾਈ, ਜੇਸੀਬੀ, ਤੇ ਜੇਸੀਬੀ ਨੇ ਆਉਂਦਿਆਂ ਹੀ ਚਾਰ ਟਰਾਲੀਆਂ ਭਰੀਆਂ ਤੇ ਉਹ ਆਂਦੇ ਮੇਰਾ ਡੀਜ਼ਲ ਖਤਮ ਹੋ ਗਿਆ, ਆਂਦੇ
ਉਹ ਆ ਉਹ ਆਂਦੇ ਸਾਡੇ ਕੋਲ ਡੀਜ਼ਲ ਹੀ ਹੈ ਨਹੀਂ।
ਡੀਜ਼ਲ ਖਤਮ ਹੋ ਗਿਆ,
ਪਿੰਡੋਂ ਜਾ ਕੇ ਡੀਜ਼ਲ ਲਿਆਓ ਰਾਤ।
ਇਹਨਾਂ ਨੇ ਡੀਜ਼ਲ ਨਹੀਂ ਦਿੱਤਾ, ਡੀਜ਼ਲ ਤੱਕ ਨਹੀਂ ਇਹਨਾਂ ਨੇ ਦਿੱਤਾ ਸਾਨੂੰ।
ਡੀਜ਼ਲ ਖਤਮ ਹੋ ਗਿਆ।
ਸਰਕਾਰੀ ਜੇਸੀਬੀ ਪੰਜ ਮਿੰਟ ਚੱਲ ਕੇ ਉਹਦਾ ਡੀਜ਼ਲ ਖਤਮ।
ਜੇ ਜੇ ਸਾਡੇ ਪਬਲਿਕ ਦਾ ਦੋ ਸੌ ਬੰਦਾ ਬੰਨ ਤੇ ਗਿਆ, ਇਹਨਾਂ ਕੋ ਥੈਲੇ ਮੁੱਕ ਗਏ, ਮਿੱਟੀ ਢੇਰ ਲੱਗੇ ਸੀ, ਪ੍ਰਬੰਧ
ਅੱਛਾ, ਮਤਲਬ ਕਿ ਕੁੱਲ ਮਿਲ ਕੇ ਪ੍ਰਬੰਧ ਨਹੀਂ ਸੀ।
ਨਹੀਂ ਨਹੀਂ,
ਤੁਹਾਡੇ ਕਹਿਣ ਦਾ ਮਤਲਬ ਜਾਣ ਕੇ ਮਾਰਿਆ ਗਿਆ ਤੁਹਾਨੂੰ।
ਨਹੀਂ ਸੀ।
ਇਹ ਜਾਣ ਬੁੱਝ ਕੇ ਮਾਰਿਆ, ਜਾਣ ਬੁੱਝ ਕੇ ਮਾਰਿਆ ਗਿਆ ਸਾਨੂੰ।
ਜਾਣ ਕੇ ਮਾਰਿਆ, ਜਾਣ ਬੁੱਝ ਕੇ ਮਾਰਿਆ ਜੀ।